ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਦੋ ਰਾਗ ਮਾਲਾ ਰਚੀ ਰੰਗ ਰੂਪੰ, ਕਿਦੋ ਇਸਤਰ ਰਾਜਾ ਰਚੀ ਭੂਪ ਭੂਪੰ, ਕਿਦੋ ਨਾਗ ਕੰਨਿਆ ਕਿਦੋ ਬਾਸਵੀ ਹੈ, ਕਿਦੋ ਸੰਖਨੀ ਚਿਤਰਣੀ ਪਦਮਨੀ ਹੈ। ਲਸੈ ਚਿਤਰ ਰੂਪੰ ਬਚਿਤਰੰ ਅਪਾਰੰ, ਮਹਾਰੂਪਵੰਤੀ ਮਹਾਜੋਬਨਾਰੰ, ਮਹਾਗਿਆਨਵੰਤੀ ਸੋ ਵਿਗਿਆਨ ਕਰਮੰ, ਪੜੈ ਕੰਠ ਵਿਦਿਆ ਸੋ ਵਿਦਿਆਦ ਧਰਮੰ। ਲਖੀ ਰਾਜ ਕੰਨਿਆਨ ਤੇ ਰੂਪਵੰਤੀ, ਲਸੈ ਜੋਤ ਜਵਾਲਾ ਅਪਾਰੰ ਅਨੰਤੀ। ਲਖਿਓ ਤਾਹਿ ਜਨਮੇਜੈ ਆਪ ਰਾਜੰ, ਕਰੇ ਪਰਮ ਭੋਗੰ ਦੀਏ ਸਰਬ ਸਾਜੰ। ਬੜਿਓ ਨੇਹੁ ਤਾਂ ਸੋ ਤਜੀ ਰਾਜ ਕੰਨਿਆ, ਹੁਤੀ ਸਿਸ਼ਟ ਕੀ ਦਿਸ਼ਟ ਮਹਿ ਪੁਸ਼ਟ ਧੰਨਿਆ। ਭਇਓ ਏਕ ਪੁੱਤਰੰ ਮਹਾ ਸ਼ਸਤਰ ਧਾਰੀ, ਦਸੰ ਚਾਰ ਚੌਦਾਹ ਵਿਦਿਆ ਵਿਚਾਰੀ। ਧਰਿਓ ਅਸਮੇਧੰ ਪ੍ਰਿਥਮ ਪੁੱਤਰ ਨਾਮੰ, ਭਇਓ ਅਸਮੇਧਾਨ ਦੂਜੋ ਪ੍ਰਧਾਨੰ। ਅਜੈ ਸਿੰਘ ਰਾਖਿਓ ਰਜੀ ਪੁੱਤਰ ਸੂਰੰ, ਮਹਾਜੰਗ ਜੋਧਾ ਮਹਾਜਸ ਪੂਰੰ। ਭਇਓ ਤਨ ਦੁਰਸਤੰ ਬਲਿਸ਼ਟੰ ਮਹਾਨੰ, ਮਹਾਜੰਗ ਜੋਧਾ ਸੋ ਸ਼ਸਤਰੰ ਪ੍ਰਧਾਨੰ। ਹਨੈ ਦੁਸ਼ਟ ਪੁਸ਼ਟੰ ਮਹਾਸ਼ਸਤਰ ਧਾਰੰ, ਵੱਡੇ ਸਤਰ ਜੀਤੇ ਜੀਵੇ ਰਾਵਣਾਰੰ। ਚੜਿਓ ਏਕ ਦਿਵਸ ਅਖੇਟੰ ਨਰੇਸੰ, ਲਖੇ ਮ੍ਰਿਗ ਧਾਇਓ ਗਇਓ ਔਰ ਦੇਸੰ। ਸ਼ਰਮਿਓ ਪਰਮ ਬਾਟੰ ਤਕਿਓ ਏਕ ਤਾਲੰ, ਤਾਹਾ ਦੌਰ ਕੈ ਪੀਨ ਪਾਨੰ ਉਤਾਲੰ। ਕਰਿਓ ਰਾਜ ਸੈਨੰ ਕੱਢਿਓ ਬਾਰ ਬਾਜੰ, ਤਕੀ ਬਾਜਨੀ ਰੂਪ ਰਾਜੰ ਸਮਾਜੰ। ਲਗਿਓ ਆਨ ਤਾਂ ਕੋ ਰਹਿਓ ਤਾਹਿ ਗਰਭੰ, ਭਇਓ ਸਿਆਮ ਕਰਣੰ ਸੋ ਬਾਜੀ ਅਦਰਬੰ। ਕਰਿਓ ਬਾਜ ਮੇਦੰ ਬਡੋ ਜਗ ਰਾਜਾ, ਜਿਣੈ ਸਰਬ ਭੂਪੰ ਸਰੇ ਸਰਬ ਕਾਜਾ। ਗੱਡਿਓ ਜਗ ਥੰਬੰ ਕਰਿਓ ਹੋਮ ਕੁੰਡੰ, ਭਲੀ ਭਾਂਤ ਪੋਖੇ ਬਲੀ ਬਿਪਰ ਝੁੰਡੰ। ਦਏ ਕੋਟ ਦਾਨੰ ਪੱਕੇ ਪਰਮ ਪਾਕੰ, ਕਲੂ ਮਦ ਕੀਨੋ ਬਡੋ ਧਰਮ ਸਾਕੰ। ਲਗੀ ਦੇਖਨੇ ਆਪ ਜਿਉ ਰਾਜ ਬਾਲਾ, ਮਹਾਰੂਪਵੰਤੀ ਮਹਾਜਵਾਲ ਆਲਾ। ਉਡਿਓ ਪੌਨ ਕੇ ਬੇਗ ਸਿਓ ਅਗਰ ਪੱਤਰੰ, ਹਸੇ ਦੇਖ ਨਗਨੰ ਤ੍ਰਿਯੰ ਬਿਪਰ ਛਤਰੰ। ਭਇਓ ਕੋਪ ਰਾਜਾ ਗਹੇ ਬਿਪਰ ਸਰਬੰ, ਦਹੇ ਖੀਰ ਖੰਡੰ ਵੱਡੇ ਪਰਮ ਗਰਭੰ। ਪ੍ਰਿਥਮ ਬਾਂਧ ਕੈ ਸਰਬ ਮੂੰਡੇ ਮੁੰਡਾਏ, ਪੁਨਰ ਏਡੂਆ ਸੀਸ ਤਾ ਕੇ ਟਿਕਾਏ। ਪੁਨਰ ਤਪਤ ਕੈ ਖੀਰ ਕੇ ਮੱਧ ਡਾਰਿਓ, ਇਮੰ ਸਰਬ ਬਿਪਰਾਨ ਕਉ ਜਾਰ ਮਾਰਿਓ। ਕਿਤੇ ਬਾਂਧ ਕੈ ਬਿਪਰ ਬਾਚੇ ਦੀਵਾਰੰ, ਕਿਤੇ ਬਾਂਧ ਫਾਸੀ ਦੀਏ ਬਿਪਰ ਭਾਰੰ। ਕਿਤੇ ਬਾਰ ਬੋਰੇ ਕਿਤੇ ਅਗਨ ਜਾਰੇ, ਕਿਤੇ ਅੱਧ ਚੀਰੇ ਕਿਤੇ ਬਾਂਧ ਫਾਰੇ। ਲਗਿਓ ਦੋਖ ਭੂਪੰ ਵੱਢਿਓ ਕੁਸ਼ਟ ਦੇਹੀ, ਸਭੇ ਬਿਪਰ ਬੋਲੇ ਕਰਿਓ ਰਾਜ ਨੇਹੀ।
ਕਹੋ ਕਉਨ ਸੋ ਬੈਠ ਕੀਜੈ ਵਿਚਾਰੰ, ਦਹੇ ਦੇਹ ਦੋਖੰ ਮਿਟੈ ਪਾਪ ਭਾਰੰ। ਬੋਲੇ ਰਾਜ ਦੁਆਰੰ ਸਭੈ ਵਿਪਰ ਆਏ, ਵੱਡੇ ਬਿਆਸ ਤੇ ਆਦ ਲੈ ਕੈ ਬੁਲਾਏ। ਦੇਖੈ ਲਾਗ ਸ਼ਾਸਤਰੰ ਬੋਲੇ ਵਿਪਰ ਸਰਬੰ, ਕਰਿਓ ਵਿਪਰ ਮੇਦੰ ਵੱਢਿਓ ਭੂਪ ਗਰਭੰ। ਸੁਨੋ ਰਾਜ ਸਰਦੂਲ ਵਿਦਿਆ ਨਿਧਾਨੰ, ਕਰਿਓ ਵਿਪਰ ਮੇਦੰ ਸੋ ਜੱਗੰ ਪ੍ਰਮਾਨੰ। ਭਇਓ ਅਕਸ ਮੰਤਰੰ ਕਹਿਓ ਨਾਹੇ ਕੌਨੈ, ਕਰੀ ਜਾਉ ਨ ਹੋਤੀ ਭਈ ਬਾਤ ਤਉਨੈ। ਸੁਨੋ ਬਿਆਸ ਤੇ ਪਰਬ ਅਸ਼ਟੰ ਦਸਾਨੰ, ਦਹੈ ਦੇਹ ਤੇ ਕੁਸ਼ਟ ਸਰਬੰ ਨਿਪਾਨੰ। ਬੋਲੇ ਵਿਪਰ ਬਿਆਸੰ ਸੁਨੈ ਲਾਗ ਪਰਬੰ, ਪਰਿਓ ਭੂਪ ਪਾਇਨ ਤਜੇ ਸਰਬ ਗਰਭੰ। ਸੁਨੋ ਰਾਜ ਸਰਦੂਲ ਵਿਦਿਆ ਨਿਧਾਨੰ, ਹੁਓ ਭਰਤ ਕੇ ਬੰਸ ਮੈਂ ਰਗ ਰਾਨੰ। ਭਇਓ ਤਉਨ ਕੇ ਬੰਸ ਮੈਂ ਰਾਮ ਰਾਜਾ, ਦੀਜੈ ਛਤਰ ਦਾਨੰ ਨਿਧਾਨੰ ਬਿਰਾਜਾ। ਭਇਓ ਤਉਨ ਕੀ ਜਦ ਮੈਂ ਜਦ ਰਾਜੰ, ਦਸੰ ਚਾਰ 14 ਹੈ ਸੁ ਵਿਦਿਆ ਸਮਾਜੰ। ਭਇਓ ਤਉਨ ਕੇ ਬੰਸ ਮੈਂ ਸੰਤ ਨੇਅੰ, ਭਏ ਤਾਹਿ ਕੇ ਕੌਰਉ ਪਾਂਡਵੇਅੰ। ਭਏ ਤਉਨ ਕੇ ਬੰਸ ਮੈਂ ਧ੍ਰਿਤਰਾਸ਼ਟਰੰ, ਮਹਾਜੁਧ ਜੋਧਾ ਪ੍ਰਬੋਧਾ ਮਹਾਸਤਰੰ। ਭਏ ਤਉਨ ਕੇ ਕੌਰਵੰ ਕੂਰ ਕਰਮੰ, ਕੀਓ ਛਤਰਣੰ ਜੈਣ ਕੁਲ ਛੈਣ ਕਰਮੰ। ਕੀਓ ਭੀਖਮੇ ਅਗਰ ਸੈਨਾ ਸਮਾਜੰ, ਭਇਓ ਕ੍ਰੁੱਧ ਜੁਧੰ ਸਮੂਹ ਪੰਡ ਰਾਜੰ। ਸਮੂਹ ਪੰਡ ਰਾਜੰ। ਤਹਾਂ ਗਰਜਿਓ ਅਰਜਨੰ ਪਰਮ ਬੀਰੰ, ਧਨੁਰਬੇਦ ਗਿਆਤਾ ਤਜੇ ਪਰਮ ਤੀਰੰ। ਤਜੀ ਬੀਰ ਬਾਨਾਵਰੀ ਬੀਰ ਖੇਤੰ, ਹਣਿਓ ਭੀਖਮੰ ਸਭੈ ਸੈਨਾ ਸਮੇਤੰ। ਦਈ ਬਾਣ ਸਿਜਾਗਰੇ ਭੀਖ ਮੈਣੰ। ਜਯੰ ਪਤਰ ਪਾਇਓ ਸੁਖੰ ਪਾਂਡਵੇਣੰ। ਭਏ ਦ੍ਰੋਣ ਸੈਨਾਪਤੀ ਸੈਨ ਪਾਲੰ। ਭਇਓ ਘੋਰ ਜੁਧੰ ਤਹਾਂ ਤੌਨ ਕਾਲੰ। ਹਣਿਓ ਧ੍ਰਿਸ਼ਟ ਦੋਨੰ ਤਜੇ ਦ੍ਰੋਣ ਪਾਣੰ। ਕਰਿਓ ਜੁਧ ਤੇ ਦੇਵ ਲੋਕੰ ਪਿਆਣੰ। ਭਏ ਕਰਨ ਸੈਨਾਪਤੀ ਛਤਰਪਾਲੰ। ਮਚਿਓ ਜੁਧ ਕ੍ਰੁੱਧੰ ਮਹਾ ਬਿਕਰਾਲੰ। ਹਣਿਓ ਤਾਹੇ ਪੰਥੰ ਸਦੰ ਸੀਸ ਕੱਪਿਓ। ਗਿਰਿਓ ਤਉਣ ਯੁਧਿਸ਼ਠਰੰ ਰਾਜ ਖੱਪੇ ਥੱਪਿਓ ਰਾਜ ਥੱਪਿਓ। ਭਏ ਸੈਣ ਪਾਲੰ ਬਲੀ ਸੂਲ ਸੱਲਿਅੰ। ਭਲੀ ਭਾਂਤ ਕੁੱਟਿਓ ਬਲੀ ਪੰਡ ਦਲਿਅੰ। ਪੁਨਰ ਹਸਤ ਯੁਧਿਸ਼ਠਰੰ ਸਖਤ ਬੇਦੰ। ਗਿਰਿਓ ਜੁਧ ਭੂਪੰ ਬਲੀ ਭੂਪ ਬੇਦੰ। ਚੌਪਈ। ਸਲ ਰਾਜਾ ਜਉਨੈ ਦਿਨ ਜੂਝਾ, ਕੌਰਵ ਹਾਰ ਤਵਨ ਤੇ ਸੂਝਾ। ਜੂਝਤ ਸਲ ਭਇਓ ਅਸਤਾਮਾ, ਕੂਟਿਓ ਕੋਟ ਕਟਕ ਇਕ ਜਾਮਾ। ਧ੍ਰਿਸ਼ਟ ਦੋਨ ਮਾਰਿਓ ਅਤ ਰਥੀ, ਪਾਂਡਵ ਸੈਨ ਭਲੇ ਕਰ ਮਥੀ। ਪਾਂਡਵ ਕੇ ਪਾਂਚੋ ਸੁਤ ਮਾਰੇ, ਦੁਆਪੁਰ ਮੈਂ ਬਡ ਕੀਨ ਅਖਾਰੇ। ਕੌਰਵ ਰਾਜ ਕੀਓ ਸਭ ਜੁਧਾ, ਭੀਮ ਸੰਗ ਹੋਇ ਕੈ ਅਤ ਕ੍ਰੁੱਧਾ। ਜੁਧ ਕਰਤ ਕਬਹੂ ਨਹੀਂ ਹਾਰਾ, ਕਾਲ ਬਲੀ ਤਿਹ ਆਨ ਸੰਘਾਰਾ। ਭੁਜੰਗ ਪ੍ਰਯਾਤ ਛੰਦ। ਤਹਾਂ ਭੀਮ ਕੁਰ ਰਾਜ ਸਿਓ ਜੁਧ ਮਚਿਓ, ਛੁੱਟੀ ਬ੍ਰਹਮ ਤਾਰੀ। ਮਹਾਰੁਦਰ ਨਚਿਓ, ਉਠੈ ਸ਼ਬਦ ਨਿਰਘਾਤ ਆਘਾਤ ਬੀਰੰ। ਭਇ ਰੁੰਡ ਮੁੰਡੰ ਤਣੰ ਤਛ ਤੀਰੰ।
ਗਿਰੇ ਬੀਰ ਏਕੰ ਅਨੇਕੰ ਪ੍ਰਕਾਰੰ ਗਿਰੇ ਅੱਧ ਅੱਧੰ ਛੁਦੰ ਸ਼ਸਤਰ ਧਾਰੰ ਕਟੇ ਕੌਰਵੰ ਦੂਰ ਸਿੰਦੂਰ ਖੇਤੰ ਨਚੇ ਗਿੱਧ ਆਵਦ ਸਾਵੰਤ ਖੇਤੰ। ਬਲੀ ਮੰਡਲਾਕਾਰ ਜੂਝੈ ਬਿਰਾਜੈ ਹਸੈ ਗਰਜ ਠੋਕੈ ਭੁਜਾ ਹੁਰਦ ਗਾਜੈ ਦਿਖਾਵੈ ਬਲੀ ਮੰਡਲਾਕਾਰ ਥਨ। ਉਬਾਰੈ ਭੁਜਾ ਆਉ ਫਟਾਕੈ ਗਜਾਨੈ ਸੁਬੈ ਸੁਵਰਨ ਕੇ ਪੱਤਰ ਬਾਂਧੇ ਗਜਾਮੈ। ਭਈ ਅਗਨ ਸੋਭਾ ਲਖੀ ਕੈ ਤੁਜਾ ਮੈਂ ਪੀੜਾ ਮੈਂ ਭ੍ਰਮੈ ਮੰਡਲਾਕਾਰ ਬਾਹੈ। ਆਪੋ ਆਪ ਮੈਂ ਨੇਕ ਘਾਇੰ ਸਰਾਹੈ ਤਹਾਂ ਭੀਮ ਭਾਰੀ ਭੁਜਾ ਸ਼ਸਤਰ ਬਾਹੈ। ਭਲੀ ਭਾਂਤ ਕੈ ਕੈ ਭਲੈ ਸੈਨ ਗਾਹੈ। ਉਤੈ ਕੌਰ ਪਾਲੰ ਧਰੈ ਛਤਰ ਧਰਮੰ ਕਰੈ ਚਿਤਰ ਪਾਵਿੱਤਰ ਬਾਚਿੱਤਰ ਕਰਮੰ ਸੁਬੈ ਬਾਜੁਵੰਦੰ ਛਕੈ ਭੂਖ ਨਾਣੰ। ਲਸੈ ਮੁਕਤ ਕਾ ਹਾਰ ਦੁਮਲਿਅੰ ਦੁਮਲਿਅੰ ਹਾਣੰ। ਦੋ ਮੀਰ ਧੀਰੰ ਦੋ ਪਰਮ ਓਜੰ ਦੋ ਮਾਨ ਦਾਤਾ ਮਹੀਪੰ ਕੇ ਭੋਜੰ। ਦੋ ਬੀਰਬਾਨਾ ਬਦੈ ਅੱਧ ਅਦੰ ਦੋ ਸ਼ਸਤਰ ਧਾਰੀ ਮਹਾ ਜੁਧ ਕ੍ਰੁੱਧੰ। ਦੋ ਕਰੂਰ ਕਰਮੰ ਦੋ ਜਾਨ ਬਾਹੰ ਦੋ ਹੱਦ ਹਿੰਦੂਨ ਸਾਹਾਨ ਸਾਹੰ। ਦੋ ਸ਼ਸਤਰ ਧਾਰੰ ਦੋ ਪਰਮ ਦਾਨੰ ਦੋ ਢਾਲ ਢੀ ਚਾਲ ਹਿੰਦੂ ਹਿੰਦਾਨੰ। ਦੋ ਸ਼ਸਤਰ ਵਰਤੀ ਦੋ ਛਤਰ ਧਾਰੀ ਦੋ ਪਰਮ ਜੋਧਾ ਮਹਾ ਜੁਧਕਾਰੀ। ਦੋ ਖੰਡ ਖੰਡੀ ਦੋ ਮੰਡ ਮੰਡੰ ਦੋ ਜੋਤ ਜੋਧ ਜੈਤਵਾਰ ਜੋਧਾ ਪ੍ਰਚੰਡੰ। ਦੋ ਬੀਰ ਬਾਨੀ ਦੋ ਬਾਹਿਆਹੰ ਦੋ ਸੂਰ ਸੈਨੰ ਦੋ ਸੂਰ ਮਾਹੰ। ਦੋ ਚੱਕਰਵਰਤੀ ਦੋ ਸ਼ਸਤਰ ਬੇਤਾ ਦੋ ਜੰਗ ਜੋਧੀ ਦੋ ਜੰਗ ਜੇਤਾ। ਦੋ ਚਿੱਤਰ ਜੋਤੀ ਦੋ ਚਿੱਤਰ ਚਾਪੰ ਦੋ ਚਿੱਤਰ ਵਰਮਾ ਦੋ ਦੁਸ਼ਟ ਤਾਪੰ। ਦੋ ਖੰਡ ਖੰਡੀ ਦੋ ਮੰਡ ਮੰਡੰ ਦੋ ਚਿੱਤਰ ਜੋਤੀ ਸੁਜੋਧਾ ਪ੍ਰਚੰਡੰ। ਦੋ ਮਤ ਬਾਰੂਨ ਬਿਕਰਮ ਸਮਾਨੰ ਦੋ ਸ਼ਸਤਰ ਬੇਤਾ ਦੋ ਸ਼ਸਤਰ ਪਾਨੰ। ਦੋ ਪਰਮ ਜੋਧੀ ਦੋ ਕ੍ਰੁੱਧਵਾਨੰ ਦੋ ਸ਼ਸਤਰ ਬੇਤਾ ਦੋ ਰੂਪ ਖਾਨੰ। ਦੋ ਛਤਰ ਪਾਲੰ ਦੋ ਛਤਰ ਧਰਮੰ ਦੋ ਜੁਧ ਜੋਧਾ ਦੋ ਕਰੂਰ ਕਰਮੰ। ਦੋ ਮੰਡਲਾਕਾਰ ਜੂਝੈ ਬਿਰਾਜੈ ਹਥੇ ਹਰਦ ਠੋਕੈ ਭੁਜਾ ਪਾਏ ਗਾਜੈ। ਦੋ ਖੱਤਰ ਹਾਣੰ ਦੋ ਖੱਤਰ ਖੰਡੰ ਦੋ ਖੱਗ ਪਾਣੰ ਦੋ ਛੇਤਰ ਮੰਡੰ। ਦੋ ਚਿੱਤਰ ਜੋਤੀ ਦੋ ਚਾਰ ਵਿਚਾਰੰ ਦੋ ਮੰਡਲਾਕਾਰ ਖੰਡਾ ਅਬਾਰੰ। ਦੋ ਖੱਗ ਖੂਨੇ ਦੋ ਖੱਤਰ ਹਾਣੰ ਦੋ ਖੱਤਰ ਖੇਤਾ ਦੋ ਛਤਰ ਪਾਣੰ। ਦੋ ਬੀਰ ਬਿਖਿਆ ਦੋ ਬੀਰ ਬਿਬਿਆਸਤ ਧਾਰੇ ਨਿਹਾਰੇ। ਰਹੇ ਵਿਓਮ ਮੈਂ ਭੂਪ ਗਉਨੈ ਹਕਾਰੇ। ਹਕਾ ਹੱਕ ਲਾਗੀ ਧਨੰ ਧਨ ਜੰਪਿਓ ਚਕਿਓ ਜਛ ਰਾਜੰ ਪ੍ਰਿਥੀ ਲੋਕ ਕੰਪਿਓ। ਹਨਿਓ ਰਾਜ ਦੁਰਜੋਧਨੰ ਜੁਧ ਭੂਮੰ।
ਭਜੇ ਸਭੈ ਜੋਧਾ। ਚੱਲੀ ਧਾਮ ਧੂਮੰ ਕਰਿਓ ਰਾਜ ਨਿਹਕੰਟਕੰ ਕੌਰ ਪਾਲੰ। ਪੁਨਰ ਜਾਇ ਕੈ ਮੰਝ ਸਿੱਜੇ ਹਿਵਾਲੰ। ਤਹਾ ਏਕ ਗੰਧਰਾ ਬਸਿਓ ਜੁਧ ਮਚਿਓ ਤਹਾ ਭੂਰ ਪਾਲੰ। ਧੂਰਾ ਰੰਗ ਰਚਿਓ ਤਹਾ ਸਤਰ ਕੇ ਭੀਮ ਹਸਤੀ ਚਲਾਏ। ਫਿਰੇ ਮੱਧ ਗੈਣੰ ਅਜਉ ਲਉ ਨ ਆਏ। ਫਿਰੇ ਮੱਧ ਗੈਣੰ ਅਜਉ ਲਉ ਨ ਆਏ। ਸੁਨੈ ਬੈਨ ਕਉ ਭੂਪ ਇਉ ਐਂਠ ਨਾਕੰ ਕਰਿਓ ਹਾਸ ਮੰਦੈ ਬੁਲਿਓ ਏਮ ਬਾਕੰ। ਰਹਿਓ ਨਾਕ ਮੈਂ ਕੁਸ਼ਟ ਛਤਰੀ ਸਵਾਨੰ। ਭਈ ਤਉ ਹੀ ਰੋਗ ਤੇ ਭੂਪ ਹਾਨੰ। ਚੌਪਈ। ਇਮ 84 ਬਰਖ ਪ੍ਰਮਾਨੰ। ਸਪਤ ਮਾਹ 24 ਦਿਨਾਨੰ। ਰਾਜ ਕੀਓ ਜਨਮੇਜਾ ਰਾਜਾ ਕਾਲ ਨਿਸ਼ਾਨ ਬਹੁਰ ਸਿਰ ਗਾਜਾ। ਇਤੀ ਜਨਮੇਜਾ ਸਮਾਪਤ ਭਇਆ। ਚੌਪਈ। ਅਸਮੇਧ ਅਰ ਅਸਮੇਧ ਹਾਰਾ। ਅਸਮੇਧ ਅਰ ਅਸਮੇਧ ਹਾਰਾ ਮਹਾਸੂਰ ਸਤਵਾਨ ਅਪਾਰਾ। ਮਹਾਬੀਰ ਬਰਿਆਰ ਧਨਖ ਧਰ ਗਾਵਤ ਕੀਰਤ ਦੇਸ ਸਭ ਘਰ ਘਰ। ਮਹਾਬੀਰ ਅਰ ਮਹਾ ਧਨਖ ਧਰ ਕਾਂਪਤ ਤੀਨ ਲੋਕ ਜਾ ਕੇ ਡਰ। ਬਡ ਮਹੀਪ ਅਰ ਅਖੰਡ ਪ੍ਰਤਾਪਾ ਅਮਿਤ ਤੇਜ ਜਾਪਤ ਜਗ ਜਾਪਾ। ਅਜੈ ਸਿੰਘ ਉਤ ਸੂਰ ਮਹਾਨਾ ਬਡ ਮਹੀਪ ਦਸ ਚਾਰ ਨਿਧਾਨਾ। ਅਰ ਬਿਕਾਰ ਅਨ ਬਿਕਾਰ ਅਨਤੋਲ ਅਤੁਲ ਬਲ ਅਰ ਅਨੇਕ ਜੀਤੇ ਜਿਨ ਦਲ ਮਲ। ਜਿਨ ਜੀਤੇ ਸੰਗਰਾਮ ਅਨੇਕਾ ਸ਼ਸਤਰਾਸਤਰ ਧਰ ਛਾੜ ਨ ਏਕਾ। ਮਹਾਸੂਰ ਗੁਣਵਾਨ ਮਹਾਨਾ ਮਾਨਤ ਲੋਕ ਸਗਲ ਜਿਹ ਆਨਾ। ਮਰਨ ਕਾਲ ਜਨਮੇਜੇ ਰਾਜਾ ਮੰਤਰ ਕੀਓ ਮੰਤਰੀਨ ਸਮਾਜਾ। ਰਾਜ ਤਿਲਕ ਭੂਪਤ ਅਬ ਖੇਖਾ ਨਿਰਖਤ ਭਏ ਨਿਰਪਤ ਕੀ ਰੇਖਾ। ਇਨ ਮਹਿ ਰਾਜ ਕਵਨ ਕਉ ਦੀਜੈ ਕੌਣ ਨਿਰਪਤ ਸੁਤ ਕਉ ਨਿਰਪ ਕੀਜੈ। ਰਜੀਆ ਪੂਤ ਨ ਰਾਜ ਕੀ ਜੋਗਾ ਯਾਹੇ ਕੇ ਜੋਗ ਨ ਰਾਜ ਕੇ ਭੋਗਾ। ਸੁਮੇਧ ਕਹੁ ਦੀਨੋ ਰਾਜਾ ਜੈਪਤ ਭਾਖਿਓ ਸਕਲ ਸਮਾਜਾ। ਜਨਮੇਜਾ ਕੀ ਸੋ ਗਤ ਕਰਾਈ ਅਸਮੇਧ ਕੈ ਵਜੀ ਵਧਾਈ। ਦੂਸਰ ਭਾਏ ਹੁਤੋ ਜੋ ਏਕਾ ਰਤਨ ਦੀਏ ਤਿਹ ਦਰਬ ਅਨੇਕਾ। ਮੰਤਰੀ ਕੈ ਆਪਣਾ ਠਹਿਰਾਇਓ ਦੂਸਰ ਠੌਰ ਤਿਸਹਿ ਬੈਠਾਇਓ। ਤੀਸਰ ਜੋ ਰਜੀਆ ਸੁਤ ਰਹਾ ਸੈਨਪਾਲ ਤਾ ਕੋ ਪੁਨ ਕਹਾ। ਬਖਸੀ ਕਰ ਤਾ ਕਉ ਠਹਿਰਾਇਓ ਸਭ ਦਲ ਕੋ ਤਿਹ ਕਾਮ ਚਲਾਇਓ। ਰਾਜ ਪਾਏ ਸਭ ਹੋ ਸੁਖ ਪਾਇਓ ਭੂਪਤ ਕਉ ਨਾ ਚਬ ਸੁਖ ਆਇਓ। 1364 ਮਰਦੰਗਾ ਬਾਜਤ ਹੈ ਕਈ ਕੋਟ ਉਪੰਗਾ। ਦੂਸਰ ਭਾਏ ਭਏ ਮਦ ਅੰਧਾ ਦੇਖਤ ਨਾਚਤ ਲਾਏ ਸੁਗੰਧਾ। ਰਾਜ ਸਾਜ ਦੁਹੂ ਤੇ ਭੂਲਾ ਵਾਹੀ ਕੈ ਜਾਏ ਛਤਰ ਸਿਰ ਝੂਲਾ। ਕਰਤ ਕਰਤ ਬਹੁ ਦਿਨ ਅਸ ਰਾਜਾ ਉਨ ਦੂਹੂ ਭੂਲਿਓ ਰਾਜ ਸਮਾਜਾ। ਮਦ ਕਰ ਅੰਧ ਭਏ ਦੋ ਭਰਾਤਾ ਰਾਜ ਕਰਨ ਕੀ ਬਿਸਰੀ ਬਾਤਾ। ਦੋਹਰਾ। ਜਿਹ ਚਾਹੇ ਸਭ ਕੋ ਹਨੈ ਜੋ ਬਾਛੈ ਸੋ ਲੇ।
ਜਿਹ ਰਾਖੈ ਸੋਈ ਰਹੈ, ਜਿਹ ਜਾਣੈ ਤਿਹ ਦੇ। ਚੌਪਈ। ਐਸੀ ਭਾਂਤ ਕੀਨੋ ਇਹ ਜਬ ਹੀ, ਪ੍ਰਜਾ ਲੋਕ ਸਭ ਬਸ ਭਏ ਤਬ ਹੀ। ਆਉ ਬਸ ਹੋਏ ਗਏ ਨੇਬ ਖਵਾਸਾ, ਜੋ ਰਾਖਤ ਥੇ ਨਿਰਪ ਕੀ ਆਸਾ। ਏਕ ਦਿਵਸ ਤਿਹੁ ਭਰਾਤ ਸੁਜਾਨਾ, ਮੰਡਸ ਚੌਪਰ ਖੇਲ ਖਿਲਾਨਾ। ਦਾਉ ਸਭੈ ਕਛ ਰਿਸਕ ਵਿਚਾਰਿਓ, ਅਜੈ ਸੁਨਤ ਇਹ ਭਾਂਤ ਉਚਾਰਿਓ। ਦੋਹਰਾ। ਕਹਾ ਕਰੈ ਦਾ ਕਹਿ ਪਰੈ, ਕਹਿ ਯਹ ਬਾਧੈ ਸੂਤ। ਕਹਾ ਸਤਰਿਆ ਤੇ ਮਰੈ, ਜੋ ਰਜੀਆ ਕੋ ਪੂਤ। ਕਹਾ ਕਰੈ ਦਾ ਕਹਿ ਪਰੈ, ਕਹਿ ਯਹ ਬਾਧੈ ਸੂਤ। ਕਹਾ ਸਤਰਿਆ ਤੇ ਮਰੈ, ਜੋ ਰਜੀਆ ਕਾ ਪੂਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।